ਅ, ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਹਦਾਇਤਾਂ ਦੇ ਮੁਤਾਬਕ ਸ਼੍ਰੀ ਭਗੀਰਥ ਮੀਨਾ ਜੀ ਐਸਐਸਪੀ ਸਾਹਿਬ ਮਾਨਸਾ ਦੇ ਦਿਸ਼ਾ ਨਿਰਦੇਸ਼ ਹੇਠ, ਡੀਐਸਪੀ ਸ੍ਰੀ ਸਿਕੰਦਰ ਸਿੰਘ ਜੀ ਦੇ ਅ, ਅਗਵਾਈ ਹੇਠ ਇਹ ਜਿਹੜੇ ਇੰਟਰਸਟੇਟ ਨਾਕੇ ਹੈ, ਇਹ ਹਰਿਆਣਾ ਬਾਰਡਰ ਤੇ ਲਾਏ ਗਏ ਹੈ। ਸਾਰੇ ਹੀ ਜ਼ਿਲ੍ਹੇ ਦੇ ਵਿੱਚ ਸਾਡੇ ਨਾਕੇ ਲੱਗੇ ਹੈ। ਇਹ ਸਾਡਾ ਵੀ ਨਾਕਾ ਜਿਹੜਾ ਲੱਖੀ ਵਾਲਾ ਹੈ, ਇਹ ਇੰਟਰਸਟੇਟ ਨਾਕਾ ਹੈ, ਹਾਈਟੈਕ ਨਾਕਾ ਹੈ। ਇੱਥੇ ਸੀਸੀਟੀਵੀ ਵਗੈਰਾ ਸਾਰਾ ਇਹ ਲੱਗਿਆ। ਇੱਥੇ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਦੀ ਅੱਜ ਅੱਠ ਤੋਂ ਲੈ ਕੇ ਦੋ ਵਜੇ ਤੱਕ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਬਰੀਫ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਹਰਿਆਣਾ ਚੋਂ ਹੋਣ ਵਾਲੀ ਨਸ਼ਾ ਤਸਕਰੀ ਨੂੰ ਇੱਥੇ ਰੋਕਿਆ ਜਾ ਸਕੇ। ਗੱਡੀਆਂ ਦੇ ਹੋਰ ਵੀ ਜਿਹੜੇ ਸਿਸਟਮ ਹੈ, ਕਾਗਜ਼ ਪੱਤਰ ਵਗੈਰਾ ਜਾਂ ਜੋ ਵੀ ਹੈ, ਮਤਲਬ ਸਾਰਾ ਅਸੀਂ ਸਿਸਟਮ ਚੈੱਕ ਕਰ ਰਹੇ ਹਾਂ। ਕਸੂਰਵਾਰਾਂ ਦੇ ਚਲਾਨ ਵੀ ਕੀਤੇ ਜਾ ਰਹੇ ਹੈ ਤੇ ਇਸ ਕਰਕੇ ਇਹ ਜਿਹੜੀ ਨਾਕਾਬੰਦੀ ਅੱਜ ਸਾਡੇ ਵੱਲੋਂ ਕੀਤੀ ਗਈ ਹੈ।
ਹੁਣ ਤੱਕ ਤੁਸੀਂ ਕਿੰਨੇ ਕੁ ਚਲਾਨ ਕਰ ਚੁੱਕੇ ਹੋ ਜੀ?
ਅ, ਘੱਟ ਤੋਂ ਘੱਟ ਅਸੀਂ ਦਸ ਦੇ ਕਰੀਬ ਵਹੀਕਲਾਂ ਦੇ ਜੇ ਕਸੂਰਵਾਰਾਂ ਦੇ, ਜਿਨ੍ਹਾਂ ਦੇ ਡਿਫਾਲਟ ਸੀਗੇ, ਉਹਨਾਂ ਦੇ ਚਲਾਨ ਕੱਟੇ ਜਾ ਚੁੱਕੇ ਹੈ ਤੇ ਕਮ ਸੇ ਕਮ ਸਵੇਰ ਤੋਂ ਲੈ ਕੇ ਅੱਠ ਵਜੇ ਤੋਂ ਜਿੰਨੀਆਂ ਵੀ ਗੱਡੀਆਂ ਇਸ ਬਾਰਡਰ ਨੂੰ ਕ੍ਰਾਸ ਕਰਦੀਆਂ ਨੇਗੀਆਂ, ਤਕਰੀਬਨ ਸਾਰੀਆਂ ਗੱਡੀਆਂ ਦੀ ਬਰੀਫ ਨਾਲ ਚੈਕਿੰਗ ਕੀਤੀ ਗਈ ਹੈ।